ਰਣਜੀਤ ਸਿੰਘ ਢੰਗ ਵਾਲੇ ਦੀ ਮੈਂ ਇੱਕ ਵੀਡੀਓ ਦੇਖ ਰਿਆ ਸੀਗਾ ਨੇ ਭੇਜੀ ਮੈਨੂੰ ਤੇ ਕੋਈ ਪ੍ਰੋਗਰਾਮ ਸਮਾਗਮ ਦੇ ਵਿੱਚ ਆ ਕਿਸੇ ਦੇ ਵਿੱਚ ਤੇ ਉੱਥੇ ਬਿਆਸ ਵਾਲਾ ਰਵਿੰਦਰ ਸਿੰਘ ਢਿੱਲੋਂ ਆਇਆ ਹੋਇਆ ਬੈਠਾ ਸਾਰੀ ਸੰਗਤ ਬੈਠੀ ਹੋਈ ਹੈ ਤੇ ਰਣਜੀਤ ਸਿੰਘ ਦੇ ਦੀ ਸਟੇਟਮੈਂਟ ਆ ਰਿਕਾਰਡਡ ਕਹਿੰਦਾ ਵੀ ਮੈਂ ਜਿੰਦਾ ਬੋਲ ਰਿਹਾ ਕਿ ਭਾਵੇਂ ਮੈਂ ਜਿੰਦਾ ਪ੍ਰਚਾਰ ਕਰ ਰਿਹਾ ਉਦੋਂ ਦਾ ਹੀ ਜਿੰਨੀ ਇੱਥੇ ਸੰਗਤ ਬੈਠੀ ਐ ਐਗਜ਼ਾਮਪਲ ਮੰਨ ਲਓ ਵੀ 5000 ਬੰਦਾ ਬੈਠਾ ਤੇ ਅੱਧੇ ਬੰਦੇ ਜਾਨੀ ਕਿ 2.5 ਹਜ਼ਾਰ ਤੋਂ ਵੱਧ ਬੰਦਾ ਜਿਹੜਾ ਬਹੁਤ ਧੜੀ ਮੂੜੀ ਪਿੱਛੇ ਐ ਬਾਬਾ ਗਿੰਦਰ ਸਿੰਘ ਢਿੱਲੋਂ ਵੱਲ ਵੇਖੀ ਜਾ ਰਿਹਾ ਕਿਉਂਕਿ ਉਹ ਉਹਨਾਂ ਦਾ ਭਗਤ ਆ ਹੁਣ ਇਥੋਂ ਇਹ ਸਿੱਧ ਹੁੰਦਾ ਕਿ ਲੋਕ ਸਿਰਫ ਤੇਰੀਆਂ ਜਿਹੜੀਆਂ ਉਹਤ ਨੇ ਚੁਗਲੇ ਸੁਣਨ ਆਉਂਦੇ ਆ ਤੈਨੂੰ ਨਹੀਂ ਸੁਣਨ ਆਉਂਦੇ ਕਿਉਂਕਿ ਤੇਰੇ ਵੱਲੋਂ ਕੋਈ ਸੀਰੀਅਸ ਗੱਲ ਤਾਂ ਕੀਤੀ ਨਹੀਂ ਜਾਂਦੀ ਸਮਾਗਮਾਂ ਦੇ ਵਿੱਚ ਫਿਰ ਤੂੰ ਕਹਿੰਦਾ ਕਾਲੀ ਉਹਨੀਆਂ ਖਾਰੇ ਕਹਿੰਦੇ ਨੇ ਇਹ ਤਾਂ ਸਪਸ਼ਟ ਹੋ ਗਿਆ ਨਾ ਕਿ ਤੈਨੂੰ ਨਹੀਂ ਸੁਣਨ ਆਉਂਦੇ ਉੱਥੇ ਇੱਕ ਦੇਹਧਾਰੀ ਆ ਕੇ ਬਾਬਾ ਬਹਿ ਗਿਆ ਉੱਥੇ ਤੇ ਉਹਨੂੰ ਸੁਣ ਰਹੇ ਨੇ ਉਹਦੇ ਕੰਨੀ ਦੇਖ ਰਹੇ ਨੇ ਉਹਨਾਂ ਨੂੰ ਉਹਨੂੰ ਮਿਲਣ ਦੀ ਤਾਂ ਗੱਬਰ ਤੈਨੂੰ ਸੁਣਨ ਦੀ ਤਾਂਗ ਨਹੀਂ ਹੈਗੀ ਇਹਦਾ ਮਤਲਬ ਸਪਸ਼ਟ ਹੋ ਗਿਆ ਨਾ ਫਿਰ ਕਿ ਆਪਾਂ ਹੁਣ ਤੱਕ ਜੋ ਕੀਤਾ ਉਹ ਪ੍ਰਚਾਰ ਨਹੀਂ ਹੈਗਾ ਜੋ ਪ੍ਰਚਾਰ ਹੁੰਦਾ ਨਾ ਤੇ ਉਹਨੂੰ ਅਸੀਂ ਕਦੀ ਵੀ ਖੜਾ ਨਾ ਕਹਿੰਦੇ